ਟ੍ਰੀਟਮੈਂਟ ਵੀ ਨਹੀਂ, ਅਸੀਂ ਤਾਂ ਸਪੋਰਟ ਕਵਾਂਗੇ, ਸਿਰਫ ਥੋੜਾ ਜਿਹਾ ਸਹਾਰਾ ਰਹੇਗਾ ਤਾਂ ਕਿ ਸੰਘਰਸ਼ ਤੁਹਾਡਾ ਲੰਬਾ ਚੱਲੇ ਸਰ। ਇਦਾਂ ਸਾਨੂੰ ਇਹ ਖਤਰਾ ਹੈ ਕਿ ਚੇਨ ਛੇਤੀ ਉਰਾ ਟੁੱਟ ਜੇ ਸਰ।
ਜਿਹੜੀ ਲੜਾਈ ਅਸੀਂ ਸ਼ੁਰੂ ਕੀਤੀ ਹੈ ਨਾ, ਅਸੀਂ ਕੋਈ ਇਸ ਵਾਸਤੇ ਨਹੀਂ ਸ਼ੁਰੂ ਕੀਤੀ ਕਿ ਅਸੀਂ ਕੋਈ ਲੀਡਰ ਬਣਨਾ। ਸੱਤਰ ਸਾਲ ਦੀ ਉਮਰ ਹੋ ਗਈ ਹੈ, ਇਹ ਤੋਂ ਬਾਅਦ ਕੀ ਲੀਡਰ ਬਣਨਾ ਤੇ ਕੀ ਕੁਛ ਕਰਨਾ। ਜਿਹੜਾ ਕੁਛ ਕਰਨਾ ਸੀ ਬਹੁਤ ਕੁਛ ਕਰ ਲਿਆ। ਚਾਲੀ ਸਾਲ ਹੋ ਗਏ ਕਾਲਜ ਲਾਈਫ ਤੋਂ ਲੈ ਕੇ ਲੜਦੇ ਆ ਰਹੇ ਹਾਂ, ਕਦੇ ਕੋਈ ਲੜਾਈ, ਕਦੇ ਕੋਈ ਲੜਾਈ। ਹੁਣ ਤਾਂ ਸਿਰਫ ਇੱਕੋ ਗੱਲ ਨੂੰ ਲੈ ਕੇ ਲੜਾਈ ਸ਼ੁਰੂ ਕੀਤੀ ਹੈ। ਅਸੀਂ ਨਾ ਜਿੱਤਾਂਗੇ, ਸਾਨੂੰ ਨਾ ਕੁਛ ਪ੍ਰਾਪਤ ਹੋਊਗਾ, ਇਹ ਗੱਲ ਵੱਖਰੀ ਹੈ। ਕੋਈ ਜ਼ਰੂਰੀ ਨਹੀਂ ਹੁੰਦਾ ਕਿ ਹਰੇਕ ਲੜਾਈ ਜਦੋਂ ਲੜਨੀ ਸ਼ੁਰੂ ਕਰੀਦੀ ਹੈ ਉਹਦੇ 'ਚ ਜਿੱਤ ਜਾਈਦਾ ਹੈ। ਦੇਸ਼ ਦੀ ਆਜ਼ਾਦੀ ਦੀ ਲੜਾਈ ਸੌ ਸਾਲ ਤੋਂ ਵੱਧ ਸਮਾਂ ਲੜੀ ਗਈ ਹੈ ਅਤੇ ਜਿਹੜੇ ਜਿਨ੍ਹਾਂ ਨੇ ਸ਼ੁਰੂ ਕੀਤੀ ਬੰਦੇ ਮਰ ਗਏ, ਆਜ਼ਾਦੀ ਬਹੁਤ ਸਮਾਂ ਮਗਰੋਂ ਮਿਲੀ। ਅੱਜ ਅਸੀਂ ਐਮ ਐਸ ਪੀ ਦੀ ਲੜਾਈ ਸ਼ੁਰੂ ਕਰਨ ਲੱਗੇ ਹਾਂ। ਅਸੀਂ ਇਹਦੀ ਆਵਾਜ਼ ਚੱਕੀ ਹੈ, ਅਸੀਂ ਇਹਨੂੰ ਇੰਟਰਨੈਸ਼ਨਲ ਲੈਵਲ ਦੇ ਉੱਤੇ ਇਸ ਆਵਾਜ਼ ਨੂੰ ਲੈ ਗਏ, ਪਾਰਲੀਮੈਂਟ 'ਚ ਗੱਲ ਹੋ ਗਈ, ਪਾਰਲੀਮੈਂਟਰੀ ਕਮੇਟੀ ਤੋਂ ਰਿਪੋਰਟ ਲਿਆਉਣ ਲਈ ਉਹਨੂੰ ਮਜਬੂਰ ਕਰ ਲਿਆ। ਅਗਰ ਸਾਡੀ ਇੱਥੇ ਮਤਲਬ ਲਾਈਫ the and ਵੀ ਹੋ ਜਾਏਗਾ ਨਾ, ਸਾਨੂੰ ਇਹਦਾ ਹੁਣ ਗਿਲਾ ਨਹੀਂ ਹੈ
ਇੱਕ ਬੇਨਤੀ ਕਰਾਂ ਜੀ?
ਕਿ ਅਸੀਂ ਕੁਝ ਕਰ ਨਹੀਂ ਸਕੇ। ਅਸੀਂ ਇਹ ਲੜਾਈ ਨੂੰ ਜਾਰੀ ਰੱਖਣਾ ਚਾਹੁੰਦੇ ਹਾਂ। ਇਹ ਸਾਨੂੰ ਇਹ ਉਮੀਦ ਹੈ ਕਿ ਇਹ ਲਾਈਫ the and ਹੈ ਜਿਹੜਾ, ਇਹ ਇਸ ਮੂਵਮੈਂਟ ਨੂੰ ਹੋਰ ਥੋੜ੍ਹੀ ਬਹੁਤੀ ਮਤਲਬ ਹਾਈਟ ਦੇ ਕੇ ਜਾਏਗਾ। ਸਿਰਫ ਮਤਲਬ
ਜੋ ਕਿ ਸ਼ਾਇਦ ਤੋੜਨਾ ਵੀ ਨਹੀਂ ਚਾਹੀਦਾ। ਤਾਂ ਸਾਡੀ ਇੱਕ ਬੇਨਤੀ ਪ੍ਰਵਾਨ ਕਰ ਲਓ ਕਿ ਸਾਡੀ ਸੁਪਰਵਿਜ਼ਨ ਦੇ ਅੰਦਰ ਤੁਸੀਂ ਆਪਣਾ ਸੰਘਰਸ਼ ਜਾਰੀ ਰੱਖੋ ਸਰ।
ਠੀਕ ਹੈ, ਜਾਰੀ ਹੈ।
ਹਾਂਜੀ ਸਰ।
ਡਾਕਟਰਾਂ ਦੀ ਸੁਪਰਵਿਜ਼ਨ 'ਚ ਹੀ ਜਾਰੀ ਹੈ ਜੀ।
ਅੱਛਾ।
ਨਹੀਂ, ਡਾਕਟਰਾਂ ਦੀ ਸੁਪਰਵਿਜ਼ਨ ਚ ਹੈਗਾ ਪ੍ਰਧਾਨ ਜੀ, ਨਾ ਤਾਂ ਤੁਸੀਂ ਸੁਪਰਵਿਜ਼ਨ ਆ, ਮੋਨੀਟਰ ਨਾਲ ਥੋੜੀ ਸੁਪਰਵਿਜ਼ਨ ਹੈ।
ਜਿਹੜੀ ਚੀਜ਼ ਤੁਹਾਨੂੰ ਚਾਹੀਦੀ ਹੈ ਸਰ, ਉਹ ਨਹੀਂ ਨਾ ਮਿਲ ਰਹੀ। ਆਪਾਂ ਤਾਂ ਸਿਰਫ ਦੇਖੀ ਜਾ ਰਹੇ ਹਾਂ ਤੁਹਾਨੂੰ। ਬੇਸਿਕਲੀ ਪੁਆਇੰਟ ਇਹ ਹੈਗਾ।
ਹਾਂ।
ਤੁਹਾਡੇ ਟੈਸਟ ਦੇਖੋ।
ਜਿਵੇਂ ਕੰਡੀਸ਼ਨ ਹੈ ਨਾ ਜੀ, ਉਸ ਤੋਂ ਤੇ ਇਹ ਲੱਗਦਾ ਵੀ ਥੋੜਾ ਜਿਹਾ ਆਪਾਂ ਨੂੰ ਚਾਹੀਦਾ ਹੈ।
ਹਾਂਜੀ, ਹਾਂ।
ਤੁਹਾਡਾ ਸੰਘਰਸ਼ ਆਪਣੇ ਲੀਕ ਤੇ ਉੱਦਾਂ ਹੀ ਚੱਲਦਾ ਰਹੇਗਾ, ਕੋਈ ਸਾਡੇ ਵੱਲੋਂ ਕੋਈ ਡਿਸਟਰਬੈਂਸ ਨਹੀਂ ਆਊਗੀ ਸਰ।
ਤੁਸੀਂ ਮੂੰਹ ਨਹੀਂ ਮੂੰਹ ਰਾਹੀਂ ਨਾ ਲਓ ਜੀ, ਤੁਹਾਡਾ ਅਨਸ਼ਨ ਬਿਲਕੁਲ ਚੱਲੂਗਾ।
ਹਾਂ, ਬਿਲਕੁਲ ਵੀ ਨਾ ਲਓ ਸਰ ਮੂੰਹ ਰਾਹੀਂ।
ਜਿਹੜਾ ਇਹ ਮੈਡੀਕਲ ਟ੍ਰੀਟਮੈਂਟ ਹੈ, ਇਹ ਤਾਂ ਦੇਖੋ ਤੁਹਾਨੂੰ ਲੈਣਾ ਚਾਹੀਦਾ।
ਮੀਂਹ ਰਾਹੀਂ।
ਟ੍ਰੀਟਮੈਂਟ ਵੀ ਨਹੀਂ, ਅਸੀਂ ਤਾਂ ਸਪੋਰਟ ਕਵਾਂਗੇ, ਸਿਰਫ ਥੋੜਾ ਜਿਹਾ ਸਹਾਰਾ ਰਹੇਗਾ ਤਾਂ ਕਿ ਸੰਘਰਸ਼ ਤੁਹਾਡਾ ਲੰਬਾ ਚੱਲੇ ਸਰ। ਇਦਾਂ ਸਾਨੂੰ ਇਹ ਖਤਰਾ ਕਿ ਚੇਨ ਛੇਤੀ ਨਾ ਟੁੱਟ ਜੇ ਸਰ।
ਆਹ ਜਿਹੜੀ ਨਾ ਪ੍ਰਧਾਨ ਜੀ, ਜਿਹੜੀ ਇਹ ਗੱਲ ਕਹੀ ਹੈ ਨਾ ਇਹਨਾਂ ਨੇ, ਮਤਲਬ ਇਹੀ ਇਹੀ ਜਦੋਂ ਅਸੀਂ ਪੁੱਛਦੇ ਹਾਂ ਤੇ ਇਹ ਇਹੀ ਕਹਿੰਦੇ ਆ, ਡਾਕਟਰਸ ਕਹਿੰਦੇ ਆ ਜਿਹੜੀ ਆ ਗੱਲ ਨੂੰ ਵੀ ਇਹ ਇਹ ਮਨਾਓ ਜੀ। ਅਸੀਂ ਅਸੀਂ ਕਿਹਾ ਜੀ ਤੁਸੀਂ ਜਾ ਕੇ ਮਨਾ ਲਓ ਡਾਕਟਰ ਦੀ ਜ਼ਿਆਦਾ।
ਜਗ੍ਹਾ ਤੁਹਾਡੀ ਚੂਜ਼ ਕਰ ਲਓ ਸਰ, ਜਿਹੜੀ ਮਰਜ਼ੀ ਲੈ ਲਓ
ਜਿੱਥੇ।
ਹਾਂ,
ਤੁਸੀਂ, ਇੱਥੇ ਆ ਲਓ, ਨਾਲ ਹਸਪਤਾਲ ਹੈ, ਰਜਿੰਦਰਾ ਹਸਪਤਾਲ ਹੈ, ਜਾਂ ਤੁਹਾਡੀ ਮਰਜ਼ੀ ਦਾ ਕੋਈ ਵੀ ਪ੍ਰਾਈਵੇਟ ਜਾਂ ਜਿੱਥੋਂ ਵੀ ਤੁਸੀਂ ਇਸ ਜਗ੍ਹਾ ਤੁਸੀਂ ਪਸੰਦ ਕਰ ਸਕਦੇ ਹੋ। ਅਸੀਂ ਤੇ ਸਿਰਫ ਬੇਨਤੀ ਇਹ ਲੈ ਕੇ ਆਏ ਕਿ ਡਾਕਟਰਾਂ ਦੇ ਅੰਦਰ ਕਰੋ, ਕਿਤੋਂ ਦੇ ਵੀ ਡਾਕਟਰ ਹੋਣ ਸਰ। ਮੈਂ ਤੁਸੀਂ ਮੰਨਿਆ ਤੁਸੀਂ ਗੱਲ ਕਹਿ ਰਹੇ ਹੋ, ਪਰ ਫਿਰ ਵੀ ਸਰ ਥੋੜਾ ਤਸੱਲੀ ਬਖਸ਼ ਨਹੀਂ ਹੈਗਾ ਇੱਥੇ ਹਲੇ ਮਾਹੌਲ।
ਤਰ੍ਹਾਂ ਦਾ ਤਾਂ ਦੇਖੋ ਇਹੀ ਹੈ, ਸਿਹਤ ਵਾਸਤੇ, ਤੁਹਾਡੀ ਸਿਹਤ ਵਾਸਤੇ ਹੀ ਹੈ ਜੀ।
ਨਹੀਂ, ਜੇ ਜੇ ਇੱਥੇ ਨਹੀਂ, ਇੱਕ ਮਿੰਟ, ਇੱਕ ਮਿੰਟ, ਅ, ਇੱਥੇ ਜੇ ਅਦਰਵਾਈਜ਼ ਇੱਥੇ ਤੇ ਇੱਥੇ ਕੀ
ਹੋਰ
ਹਾਂ, ਉਹ ਤਾਂ ਹੈ,
ਦਿੱਕਤ ਹੈ?
ਇੱਥੇ ਵੀ, ਹਾਂਜੀ, ਇੱਥੇ ਵੀ ਸਾਰੀ ਪ੍ਰੋਵਾਈਡ ਕਰ ਸਕਦੇ ਹਾਂ।
ਅਸੀਂ ਤੇ ਇੱਥੇ ਵੀ ਸਰ ਪ੍ਰੋਵਾਈਡ ਕਰਾਂਗੇ ਪੂਰੀ ਸੁਪਰਵਿਜ਼ਨ ਵੀ, ਜੋ ਵੀ ਇਨਵੈਸਟੀਗੇਸ਼ਨਾਂ ਨੇ। ਟ੍ਰੀਟਮੈਂਟ ਤਾਂ ਅਸੀਂ ਤੁਹਾਡੇ ਤੋਂ ਬਿਨਾਂ ਪੁੱਛੇ ਦੇਵਾਂਗੇ ਨਹੀਂ ਸਰ, ਜੋ ਵੀ।
ਪਰ ਜੇ ਇੱਥੇ ਵੀ ਆਪਾਂ ਦੇ ਦਈਏ ਨਾ ਜੀ ਆਪਣੇ ਵਾਲੀ ਸਾਈਡ ਤੇ, ਤੇ ਇੱਥੇ ਵੀ ਡ੍ਰਿਪ, ਇੱਥੇ ਵੀ ਡ੍ਰਿਪ।
ਇੱਥੇ ਵੀ ਡ੍ਰਿਪ ਲੱਗ ਜੇ ਚਾਹੇ। ਹਾਂਜੀ, ਬੇਸਿਕਲੀ ਤਾਂ ਡ੍ਰਿਪ ਤੋਂ ਹੀ ਹੈ।